ਇਹ ਕੋਈ ਸਪੈਸ਼ਲ ਵੀਡੀਓ ਨਹੀਂ ਬਣਾਈ ਹੈਗੀ, ਇਹ ਬਸ ਦਸਤਾਰ ਕੰਨ ਨਾ ਬਹੁਤ ਦੁਖਦੇ ਆ ਤੇ ਦਸਤਾਰ ਦੁਬਾਰਾ ਸੈੱਟ ਕਰਨ ਲੱਗਿਆ ਸੀ। ਮੈਂ ਕਿਹਾ ਚਲੋ ਵੀਡੀਓ ਬਣਾ ਲੈਂਦੇ ਆ, ਪਰ ਕੋਈ ਇਹ ਨਾ ਸਮਝੇ ਕਿ ਮੈਂ ਬਾਂਹ ਦਿਖਾ ਕੇ ਕੋਈ ਸਹਾਨੁਭੂਤੀ ਲੈਨਾ। ਕੋਈ ਵੀ ਵੀਡੀਓ ਮੇਰੀ ਚੈੱਕ ਕਰ ਲਿਓ, ਮੈਂ ਕਦੇ ਕਿਸੇ ਵੀਡੀਓ 'ਚ ਬਾਂਹ ਨਹੀਂ ਸ਼ੋਅ ਕੀਤੀ ਹੈਗੀ, ਸਿਰਫ ਇਸੇ ਵਜ੍ਹਾ ਕਰਕੇ ਕਿ ਮੈਨੂੰ ਨਹੀਂ ਵਿਊਜ਼ ਚਾਹੀਦੇ, ਠੀਕ ਆ, ਕਿ ਸਹਾਨੁਭੂਤੀਆਂ ਦਿਖਾ ਕੇ ਕਿ ਮੈਂ ਹੈਂਡੀਕੈਪ ਆ ਤੇ ਮੇਰੀਆਂ ਵੀਡੀਓ ਸ਼ੇਅਰ ਕਰ ਦਿਓ। ਨਹੀਂ ਯਾਰ, ਹੈਂਡੀਕੈਪ ਆ ਮੈਂ ਬੇਸ਼ੱਕ, ਪਰ ਮੈਂ ਅੱਜ ਕੰਮ ਕਰਦਾ, ਠੀਕ ਆ, ਦੋ ਬੰਦਿਆਂ ਜਿੰਨਾ ਕੰਮ ਮੈਂ ਕਰ ਲੈਂਦਾ, ਮਾਲਕ ਦੀ ਇੰਨੀ ਕਿਰਪਾ ਮੇਰੇ 'ਤੇ, ਤੇ ਮੈਂ ਕਦੇ ਪਿੱਛੇ ਨਹੀਂ ਹਟਦਾ ਕਿਸੇ ਚੀਜ਼ ਤੋਂ ਵੀ। ਇਹ ਹੰਕਾਰ ਨਹੀਂ ਹੈਗਾ, ਇੱਕ ਕੌਨਫੀਡੈਂਸ ਆ ਕਿ ਠੀਕ ਆ, ਮੇਰੀਆਂ ਗਲਤੀਆਂ ਕਰਕੇ ਮੇਰੀ ਬਾਂਹ ਵੱਢੀ ਗਈ, ਪਰ ਮੈਂ ਇਸ ਬਾਂਹ ਨੂੰ ਨਾ ਕਦੇ ਕਮਜ਼ੋਰੀ ਨਹੀਂ ਬਣਨ ਦਿੱਤਾ ਆਪਣੀ, ਹਮੇਸ਼ਾ ਤਾਕਤ ਬਣਾਇਆ ਵਾ ਕਿ ਕੋਈ ਗੱਲ ਨਹੀਂ, ਜੇ ਮੈਨੂੰ ਰੱਬ ਨੇ ਇਹ ਟਾਈਮ ਦਿਖਾਇਆ ਨਾ ਤਾਂ ਮੈਂ ਕੋਈ ਨਾ ਦਲੇਰ ਹਾਂ। ਤੇ ਮੈਂ ਸਿਰਫ ਮੋਟੀਵੇਸ਼ਨ ਵਾਸਤੇ ਪਾਈ ਆ ਕਿ ਯਾਰ ਜੇ ਮੈਂ ਇੱਕ ਹੱਥ ਨਾਲ ਬੰਨ੍ਹ ਸਕਦਾ, ਤੁਸੀਂ ਵੀ ਬੰਨ੍ਹ ਸਕਦੇ ਹੋ। ਮੈਂ ਬੇਸ਼ੱਕ ਦਾੜ੍ਹੀ ਕੇਸ ਕਟਾ ਤੇ ਕੁਛ ਬਹੁਤ ਗਲਤ ਮਜਬੂਰੀਆਂ ਕਰਕੇ, ਗੰਦੀਆਂ ਸਰਕਾਰਾਂ ਕਰਕੇ, ਪਰ ਮੈਂ ਅੱਜ ਵੀ ਕਦੇ ਦਸਤਾਰ ਤੋਂ ਬਿਨਾਂ ਕੰਮ 'ਤੇ ਨਹੀਂ ਆਇਆ। ਮੇਰੇ ਵੀ ਕੰਨ ਦੁਖਦੇ ਆ, ਮੇਰੇ ਸਿਰ 'ਚ ਇੰਨੇ ਟਾਂਕੇ ਨੇ, ਉਹਦੇ ਬਾਵਜੂਦ ਵੀ ਮੈਨੂੰ ਵੀ ਗਰਮੀ ਲੱਗਦੀ, ਮੇਰੇ ਵੀ ਸਿਰ 'ਚ ਘਟੂਲੀਆਂ ਹੋ ਜਾਂਦੀਆਂ ਨੇ, ਪਰ ਮੈਂ ਕਦੇ ਦਸਤਾਰ ਤੋਂ ਬਿਨਾਂ ਕੰਮ 'ਤੇ ਨਹੀਂ ਆਇਆ, ਕਿਉਂਕਿ ਜਿਹੜੀ ਇੱਜ਼ਤ ਨਾ ਦਸਤਾਰ ਦਵਾਉਂਦੀ ਆ ਨਾ ਯਾਰ, ਉਹ ਕਿਤੋਂ ਨਹੀਂ ਮਿਲਦੀ, ਕਿਤੋਂ ਵੀ, ਚਾਹੇ ਅਸੀਂ ਗਰੀਬ ਹਾਂ ਚਾਹੇ ਅਮੀਰ ਹਾਂ, ਹਰੇਕ ਬੰਦਾ ਨਿਮਰਤਾ ਨਾਲ ਹੀ ਗੱਲ ਕਰਦਾ, ਝੁੱਕ ਕੇ ਗੱਲ ਕਰਦਾ ਸਾਹਮਣੇ ਵਾਲਾ। ਤੇ ਮੈਂ ਕਿਹਾ ਚਲੋ ਯਾਰ, ਕਿਸੇ ਭੈਣ ਭਰਾ ਨੂੰ ਕੋਈ ਮੋਟੀਵੇਸ਼ਨ ਹੀ ਮਿਲ ਜਾਵੇ ਸ਼ਾਇਦ, ਹੋ ਸਕਦਾ ਵਾ। ਤੇ ਕੋਈ ਇਸੇ ਕਰਕੇ ਆਪਾਂ ਸਪੈਸ਼ਲ ਨਹੀਂ ਬਣਾਈ। ਮੈਂ ਵਿੱਚ ਗੱਲਾਂ ਵੀ ਮਾਰੀ ਜਾਂਦਾ ਵਾਂ, ਗਾਹਕ ਖੜ੍ਹੇ ਨੇ, ਤੇ ਨਾਲ ਮੈਂ ਦਸਤਾਰ ਵੀ ਆਪਣੀ ਬੰਨ੍ਹੀ ਜਾਂਦਾ ਵਾਂ। ਬੰਨ੍ਹਦਾ ਨਹੀਂ ਬਾਈ, ਸਜਾਈ ਦੀ ਆਪਾਂ ਤਾਂ 2 ਘੰਟੇ ਵੀ ਲਾ ਲਈ ਦੀ ਆ ਸਵੇਰੇ, ਦੁਬਾਰਾ ਬੰਨ੍ਹ ਲਈ ਦੀ ਆ, ਸੈੱਟ ਕਰ ਲਈ ਦੀ ਆ, ਕਿਉਂਕਿ ਸ਼ੌਂਕ ਨਾਲ ਕਰੀਦਾ ਯਾਰ। ਮੈਨੂੰ ਲੱਗਦਾ ਕਿ ਮੈਨੂੰ ਜਿੰਨੀ ਕੁ ਇੱਜ਼ਤ ਮਿਲਦੀ, ਪਿਆਰ ਮਿਲਦਾ ਨਾ ਇੱਥੇ ਵੀ ਦੁਕਾਨ 'ਤੇ ਵੀ, ਉਹ ਸ਼ਾਇਦ ਦਸਤਾਰ ਕਰਕੇ ਮਿਲਦਾ। ਮੈਨੂੰ ਜਿਹੜੇ ਗਾਹਕ ਆ ਕੇ ਰਿਸਪੈਕਟ ਕਰਦੇ ਆ, ਰਿਸਪੈਕਟ ਕਰਦੇ ਆ ਮੇਰੀ, ਉਹ ਸ਼ਾਇਦ ਦਸਤਾਰ ਕਰਕੇ ਕਰਦੇ ਆ। ਤੇ ਜਿੱਦਣ ਮੇਰੇ ਸਿਰ 'ਤੇ ਦਸਤਾਰ ਨਾ ਨਾ ਹੋਈ, ਸ਼ਾਇਦ ਮੈਂ ਵੀ ਉਹਨਾਂ ਭਈਆਂ ਦੇ ਵਿੱਚ ਹੀ ਆ ਜਾਊਂਗਾ ਇੱਕ ਕਿਸਮ ਦਾ। ਭਈਆ ਸ਼ਬਦ ਗਲਤ ਨਹੀਂ, ਮਤਲਬ ਕਿ ਆਪਾਂ ਗਲਤ ਤਰੀਕੇ ਨਾਲ ਉਹਨੂੰ ਯੂਜ਼ ਕਰਦੇ ਹਾਂ, ਤੇ ਮੈਂ ਉਹੀ ਗਲਤ ਤਰੀਕੇ ਨਾਲ ਕਹਿ ਰਿਹਾ ਕਿ ਸ਼ਾਇਦ ਮੈਂ ਵੀ ਉਹਨਾਂ ਵਰਗਾ ਲੱਗੂੰਗਾ ਤੇ ਮੇਰੀ ਕੋਈ ਇੱਜ਼ਤ ਨਹੀਂ ਕਰੂਗਾ। ਠੀਕ ਆ, ਮੈਨੂੰ ਵੀ ਅਗਲਾ ਛੋਟੂ ਓਏ ਕਹਿ ਕੇ ਆਵਾਜ਼ ਮਾਰੂਗਾ, ਕੋਈ ਸਰਦਾਰ ਕਹਿ ਕੇ ਆਵਾਜ਼ ਨਹੀਂ ਮਾਰੂਗਾ, ਸਰਦਾਰ ਜੀ ਕਹਿ ਕੇ ਆਵਾਜ਼ ਨਹੀਂ ਮਾਰੂਗਾ। ਤੇ ਇਸ ਕਰਕੇ ਵੀਰੇ ਦਸਤਾਰ ਬੰਨ੍ਹਿਆ ਕਰੋ ਯਾਰ, ਦਸਤਾਰ ਬਹੁਤ ਜ਼ਰੂਰੀ ਆ। ਪਰ ਬੰਨ੍ਹ ਕੇ ਇਹ ਨਹੀਂ ਹੈਗਾ ਵੀ ਕਿਸੇ ਤੋਂ ਲਹਾ ਲਓ। ਜੇ ਇੱਥੇ ਕੋਈ ਗੱਲ ਹੁੰਦੀ ਆ ਤਾਂ ਅਗਲੇ ਦਾ ਹੱਥ ਵੱਢ ਦਿਓ ਜਾਂ ਮਰ ਜਾਓ ਜਾਂ ਮਾਰ ਦਿਓ।